ਇਹ ਨਾਮ ਨਹੀਂ ਲੈ ਗਏ ਕੀ ਮਾਮਲਾ ਹੋਇਆ ਇਸ ਜੂਡ ਐਕਸੀਡੈਂਟ ਦਾ ਮੈਂ ਤਾਂ ਭਾਈ ਡਾਕਟਰ 'ਚ ਬੈਠਾ ਸੀਗਾ ਇੱਧਰ ਅਸੀਂ ਦੇਖਿਆ ਕਿ ਤਰਫੀ ਡੈਂਡ ਹੋ ਗਿਆ ਤੇ ਅਸੀਂ ਆ ਕੇ ਬਸ ਇਹ ਦੇਖਿਆ ਐਕਸੀਡੈਂਟ ਹੋ ਗਿਆ ਜੀ ਇਹ ਗੱਡੀ ਨਾਲ ਮਾਰਤਾ ਬਲਰ ਉਹਨੇ ਮੈਂ ਤਿੰਨਾ ਹੀ ਦੇਖਿਆ ਜੀ ਆਪਾਂ ਦਾ ਫਿਰ ਲੈਰੋਂ ਉਧਰਲੇ ਪੱਲੇ ਪਾਸੇ ਇੱਧਰ ਬਲਰੋਂ ਪੱਲੇ ਪਾਸੇ ਜੀ ਰੋਡ ਗ੍ਰੋਥ ਕਰਕੇ ਆਈਏ ਡਿਵਾਈਡਰ ਤੋੜ ਕੇ ਇੱਧਰ ਆਈਏ ਉਹ ਗੱਡੀ 'ਚ ਲੱਗੇ ਤੇਜ਼ ਸਪੀਡ ਤੇ ਸੀ ਬਲਰ ਬਹੁਤ ਜ਼ਿਆਦਾ ਸਪੀਡ ਤੇ ਸੀ ਅੱਛਾ ਹਾਂਜੀ ਆ ਕੇ ਫਿਰ ਮਤਲਬ ਗੱਡੀ 'ਤੇ ਹਟ ਕਰਾ ਗਈ ਧਕਰਾ ਗਈ ਗੱਡੀ 'ਤੇ ਉਹ ਗੱਡੀ ਵਾਲਾ ਵੀ ਮੁੰਡਾ ਸੀ ਕਢਿਆ ਸੀਸਾ ਤੋ ਫਾਰ ਸਾਈਕਲ ਤੇ ਵੀ ਕਿੰਨੇ ਵਿਕਤੀ ਮੋਟਰਸਾਈਕਲ ਤਾਂ ਦੋ ਸੀਗੇ اچھا ਉਹਨਾਂ ਦੇ ਚਰੀਏ ਹਾ ਚੰਗਾ ਸੱਟਾ ਲੱਗੀ ਖੂਨ ਨਾ ਕੰਨੋਂ ਤੇ ਨੱਕੋਂ ਤੇ ਲਿਗੜਿਆ ਉਹ ਬਿਦਾਰੇ ਪੱਲੇ ਪਾਸੇ ਪੈ ਗਈ ਉਹਨਾਂ ਦੇ ਘਰ ਦੇ ਪਲਾਕ ਉਹ ਚਗਾਏ ਉਹ ਮੁੰਡਾ ਗੱਡੀ ਦਾ ਘਟ ਕੇ ਐਮਸੀ ਭੇਜਿਆ ਵਾ ਤੇ ਜਿਹੜਾ ਬਲੈਰੋ ਵਾਲਾ ਸੀਗਾ ਬਲੈਰੋ ਵਾਲਾ ਭੱਜ ਗਿਆ ਜੀ ਗੱਡੀ ਛੱਡ ਕੇ ਗੱਡੀ ਛੱਡ ਕੇ ਭੱਜ ਗਿਆ ਹਾਂ ਜੀ ਸਰ ਇੰਦਰਪ੍ਰੀਤ ਸਿੰਘ ਸਰ ਭਾਜੀ ਕੀ ਹੋਇਆ ਵਾਕਿਆ ਇੱਥੇ ਸਰ ਬਲੈਰੋ ਗੱਡੀ ਉਧਰੋਂ ਆਈ ਆ ਪੂਰੀ ਸਪੀਡ ਦੇ ਵਿੱਚ ਹਾਂ ਫੁੱਟਬਾਕ ਵਗੈਰਾ ਬੈਰੀਕਡ ਤੋੜ ਕੇ ਇਤਰਾ ਗੱਡੀ ਜਾ ਰਹੀ ਸੀਗੀ ਹਾਂ ਇਹਨਾਂ ਦੇ ਨਾਲ ਜਾ ਰਹੀ ਸੀ ਕਿ ਮੋਟਰਸਾਈਕਲ ਵਾਲੇ ਇਹਨਾਂ ਦੇ ਵਿੱਚ ਲੱਗੀ ਅੱਛਾ ਉਸੇ ਨਾਲ ਯਾਨੀ ਕਿ ਉਹਦੇ ਨਾਲ ਹੀ ਮੋਟਰਸਾਈਕਲ ਜਾ ਰਿਹਾ ਸੀ ਉਹ ਵਿੱਚ ਉਹ ਦੱਬ ਤਾ ਹਸਪਤਾਲ ਲੱਗਾ ਕਿੰਨੇ ਕ ਬੰਦੇ ਜ਼ਖਮੀ ਹੋਏ ਆ ਜੀ ਬੰਦੇ ਜੀ ਦੋ ਜਿਹੜੇ ਸੀਗੇ ਮੋਟਰ ਨਿਕਲ ਵਾਲੇ ਉਹਨਾਂ 'ਚ ਇੱਕ ਤਾਂ ਜ਼ਿਆਦਾ ਕ੍ਰਿਟੀਕਲ ਆ ਬਹੁਤ ਜ਼ਿਆਦਾ ਉਹ ਬੋਲ ਵੀ ਨਹੀਂ ਰਿਹਾ ਸੀਗਾ ਅੱਖਾਂ ਉਹਦੀਆਂ ਰੁੱਝੀਆਂ ਹੋਈਆਂ ਸੀ ਐਮਸੀ ਲੈ ਕੇ ਸੀ ਅੱਖਾਂ ਉਹਦੀਆਂ ਬਾਹਰ ਨੂੰ ਨਿਕਲੀਆਂ ਹੋਈਆਂ ਸੀਗੀਆਂ ਉਹ ਸੀਐਮਸੀ ਭੇਜ ਦਿੱਤਾ ਜੀ ਇੱਕ ਦੇ ਮੁੰਡੇ ਵਾਲਾ ਸੀਗਾ ਉਹਦੇ ਜੀ ਉਸੇ ਮੌਕੇ ਤੇ ਹੀ ਫਰਾਰ ਹੋ ਗਈ ਅੱਛਾ ਭਰਾ ਹਾਂਜੀ ਹਾਂਜੀ ਨਾਲ ਹੀ ਨਾਲ ਸਾਰ ਜਿਹੜਾ ਸੀਗਾ ਭਾਈ ਉਹ ਭਾਈ ਤੀਨ ਉਹ ਤਾਂ ਉਹਨਾਂ ਨੂੰ ਵੀ ਭੇਜਿਆ ਜੀ ਹਸਪੀਟਲ ਉਹਨਾਂ ਦਾ ਵੀ ਬਚਾਅ ਹੋ ਗਿਆ ਪਰ ਭੇਜੇ ਹਸਪੀਟਲ ਹੀ ਜਾ ਰਿਹਾ ਭਰਾ ਜੀ ਇਹ ਗੱਡੀ ਆਈ ਹੈ ਹਾਈਵੇ ਤੋਂ ਹਾਈਵੇ ਤੋਂ ਇੱਧਰ ਆ ਕੇ ਆਈ ਹੈ ਇਹ ਬਲੈਰੋ ਅੱਛਾ ਬਲੈਰੋ ਨੇ ਔਰ ਗੱਡੀ ਕੋ ਤੇ ਇੱਕ ਮੋਟਰਸਾਈਕਲ ਉਹ ਐਕਸੀਡੈਂਟ ਕਰ ਦਿੱਤਾ ਤੇ ਬੰਦੇ ਜਿਆਦਾ ਜਖਮੀ ਐ ਹਸਪੀਟਲ ਭੇਜ ਦਿੱਤੇ ਐ 108 ਤੇ ਤੁਸੀਂ ਕਹਿੰਦੇ ਗੱਡੀ ਦੇ ਕਾਰ ਦੇ ਚ ਕਿੰਨੇ ਬੰਦੇ ਸਵਾਰ ਸੀ ਗੱਡੀ ਦੇ ਨਾਲ ਕਾਰ ਤੇ ਕੋਈ ਸੀਗਾ ਤੇ ਮੋਟਰਸਾਈਕਲ ਤੇ ਦੋ ਸੀ ਠੀਕ ਐ ਤੇ ਬਲੈਰੋ ਵਾਲਾ ਆ ਹਾਈਵੇ ਤੋਂ ਆ ਰਿਹਾ ਸੀਗਾ ਹਾਂ ਹਾਈਵੇ ਤੋਂ ਆ ਰਿਹਾ ਬਲੈਰੋ ਰਾਮ ਤੋੜ ਕੇ ਇੱਧਰ ਨੂੰ ਬੜਿਆ ਤੇ ਇਹ ਆਪਣੇ ਆਪਣਾ ਅਮਕੀ ਸਰਵਿਸ ਲਾਈਨ ਤੇ ਜੰਪ ਕਿੱਥਾ ਦੋ ਹਾਂ ਇੱਧਰ ਨੂੰ ਜੰਪ ਕਿੱਥਾ ਠੀਕ ਹੈ ਤੇ ਮੁਕਤ ਦਾ ਕੋਈ ਜਿਹੜਾ ਕਿੰਨੇ ਨੂੰ ਇਹਨੇ ਜਿਹੜਾ ਹੋਇਆ ਇਹਨੇ ਭੇਜ ਦਿੱਤੇ ਹੌਸਟ ਠੀਕ ਹੈ ਤੇ ਮੁਕਤ ਜਿਹੜਾ ਡਰਾਈਵਰ ਹੈਗਾ ਉਹ ਉਹ ਫਰਾਰ ਭੱਜ ਗਿਆ ਹਾਂਜੀ ਪਤਾ ਲੱਗ ਸਕਿਆ ਸਰ ਕਿ ਮੈਨੂੰ ਹੱਲੇ ਨਹੀਂ ਪਤਾ ਲੱਗਿਆ ਹੱਲੇ ਕਾਗਜ਼ ਕੂਚ ਦੇਖੇ ਆ ਵਿੱਚ ਹੈ ਨਹੀਂ ਕਿਤੇ ਕਮਰਸ਼ੀਅਲ ਗੱਡੀ ਹੈ ਜੀ ਇਹ ਕਮਰਸ਼ੀਅਲ ਹੀ ਆ ਰਸੇ ਰੁਸੇ ਰੱਖਿਆ ਕਮਰਸ਼ੀਅਲੀ ਹੋਣੀ ਆ ਜੀ ਆ